ਮੇਰਾ ਨਾਮ ਰਾਜ ਕੁਮਾਰ ਆ, ਪਿੰਡ ਅਲੂਣਾ ਤੁਲਾ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ। ਬੀ ਏ ਕਰਨ ਤੋਂ ਬਾਅਦ ਮੈਂ ਆਪਣਾ ਯੋਗਾ ਦਾ ਡਿਪਲੋਮਾ ਕੰਪਲੀਟ ਕੀਤਾ। ਉਸ ਤੋਂ ਬਾਅਦ ਮੈਂ ਤਿੰਨ ਚਾਰ ਸਾਲ ਬਿਲਕੁਲ ਫ੍ਰੀ ਰਿਹਾ, ਮੈਨੂੰ ਕੋਈ ਇਸ ਦੇ ਵਿੱਚ ਜੋਬ ਨਹੀਂ ਮਿਲੀ ਆਪਣੇ ਪੰਜਾਬ ਦੇ ਵਿੱਚ। ਅਤੇ ਕੁਝ ਸਮੇਂ ਬਾਅਦ ਪੰਜਾਬ ਸਰਕਾਰ ਨੇ ਪੋਸਟਾਂ ਕੱਢੀਆਂ ਸੀ ਸੀ ਐਮ ਦੀ ਯੋਗਸ਼ਾਲਾ ਦੇ ਵਿੱਚ, ਯੋਗ ਟ੍ਰੇਨਰਾਂ ਦੀ ਪੋਸਟਾਂ ਕੱਢੀਆਂ ਸੀ ਅਤੇ ਉਹਨਾਂ ਵਿੱਚ ਮੈਂ ਅਪਲਾਈ ਕੀਤਾ ਅਤੇ ਮੇਰਾ ਨਾਮ ਆਇਆ ਅਤੇ ਮੇਰੀ ਸਿਲੈਕਸ਼ਨ ਹੋਈ। ਹੁਣ ਅਸੀਂ ਨਵਾਂ ਸ਼ਹਿਰ ਦੇ ਵਿੱਚ ਟ੍ਰੇਨਿੰਗ ਲੈਣ ਆਏ ਹੋਏ ਹਾਂ। ਸਾਡੀ ਪੰਦਰਾਂ ਦਿਨ ਦੀ ਟ੍ਰੇਨਿੰਗ ਆ, ਅੱਜ ਸਾਡਾ ਪੰਜਵਾਂ ਦਿਨ ਆ। ਸਾਨੂੰ ਇੱਥੇ ਪ੍ਰੈਕਟੀਕਲ ਦੇ ਰਿਲੇਟਡ ਬਹੁਤ ਕੁਝ ਸਿਖਾਇਆ ਜਾ ਰਿਹਾ, ਜੋ ਅਸੀਂ ਨਹੀਂ ਵੀ ਸਿੱਖਿਆ ਸੀ ਉਸ ਤੋਂ ਵੀ ਉੱਪਰਲੇ ਲੈਵਲ ਦੀਆਂ ਚੀਜ਼ਾਂ ਸਿਖਾਈਆਂ ਜਾ ਰਹੀਆਂ, ਜੋ ਸਾਨੂੰ ਪਿੰਡਾਂ ਦੇ ਵਿੱਚ ਜਾ ਕੇ ਕੰਮ ਆਉਣਗੀਆਂ। ਪ੍ਰੈਕਟੀਕਲ ਦੇ ਰਿਲੇਟਡ ਸਾਨੂੰ ਥਿਊਰੀ ਵੀ ਬਹੁਤ ਸਿਖਾਈ ਜਾ ਰਹੀ ਆ ਅਤੇ ਸਾਡੀ ਇੱਕ ਮੈਡੀਟੇਸ਼ਨ ਦੀ ਕਲਾਸ ਹੁੰਦੀ ਆ, ਅਲੱਗ ਹੁੰਦੀ ਆ ਉਹ ਵੀ, ਅਤੇ ਤਿੰਨ ਘੰਟੇ ਸਾਡਾ ਥਿਊਰੀ ਦਾ ਸੈਸ਼ਨ ਹੁੰਦਾ। ਜਦੋਂ ਅਸੀਂ ਪਿੰਡਾਂ 'ਚ ਜਾਵਾਂਗੇ, ਕਿਉਂਕਿ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਪਿੰਡਾਂ 'ਚ ਬਹੁਤ ਜ਼ਿਆਦਾ ਬਿਮਾਰੀਆਂ ਨੇ, ਕਿਉਂਕਿ ਇੱਕ ਘਰ ਨੂੰ ਛੱਡ ਕੇ ਦੂਜੇ ਘਰ 'ਚ ਬਿਮਾਰੀ ਹੁੰਦੀ ਹੁੰਦੀ ਆ। ਹਰੇਕ ਘਰ ਦੇ ਵਿੱਚ ਮੈਡੀਸਨ ਆਪਾਂ ਨੂੰ ਆਮ ਦੇਖਣ ਨੂੰ ਮਿਲ ਜਾਂਦੀਆਂ ਨੇ, ਕਿਉਂਕਿ ਜਿੰਨਾ ਪੈਸਾ ਲੋਕ ਹਸਪਤਾਲਾਂ 'ਚ ਜਾ ਕੇ ਲਗਾ ਰਹੇ ਨੇ, ਪੰਜਾਬ ਸਰਕਾਰ ਨੇ ਇੰਨਾ ਵਧੀਆ ਉਪਰਾਲਾ ਕੀਤਾ ਸਾਡੇ ਪੰਜਾਬ ਦੇ ਲਈ ਸੀ ਐਮ ਦੀ ਯੋਗਸ਼ਾਲਾ ਨੂੰ ਖੋਲ੍ਹ ਕੇ, ਕਿਉਂਕਿ ਜੋ ਲੋਕ ਪੈਸੇ ਹਸਪਤਾਲਾਂ 'ਚ ਜਾ ਕੇ ਵੇਸਟ ਕਰ ਰਹੇ ਨੇ, ਉਹ ਆਪਣੀ ਸਿਹਤ ਨੂੰ ਆਪਣੀ ਘਰ ਬੈਠ ਕੇ ਹੀ ਆਪਣੇ ਪਿੰਡ ਦੇ ਵਿੱਚ ਹੀ ਠੀਕ ਕਰ ਸਕਦੇ ਨੇ। ਪੰਜਾਬ ਸਰਕਾਰ ਹਰੇਕ ਡਿਸਟ੍ਰਿਕਟ ਦੇ ਵਿੱਚ, ਹਰੇਕ ਤਹਿਸੀਲ ਦੇ ਵਿੱਚ ਇੱਕ ਯੋਗ ਟੀਚਰ ਪ੍ਰੋਵਾਈਡ ਕਰ ਰਹੀ ਆ। ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਸਰਕਾਰ ਦਾ, ਸੀ ਐਮ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਸਾਡੇ ਹੀ ਫੀਲਡ ਦੇ ਵਿੱਚ ਜੋਬ ਦਿੱਤੀ ਆ।